ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ Libaas boutique sanghera ਤੋਂ ਤੁਹਾਡੇ ਲਈ ਅੱਜ ਪਸ਼ਮੀਨੇ ਦੇ ਬਹੁਤ ਸੋਹਣਾ ਸੂਟ ਲੈ ਕੇ ਆਈ ਹਾਂ ਜੀ। ਪਸ਼ਮੀਨਾ ਸਿਲਕ ਦਾ ਇਹ ਸਟੱਫ ਆ ਜੀ, ਡਬਲ ਟੋਨ ਦਾ, ਇਹ ਡਬਲ ਟੋਨ ਚ ਕਲਰ ਹੈ ਜੀ। ਇਹਦੇ ਘੇਰੇ ਤੇ ਪ੍ਰੋਪਰ ਵਰਕ ਹੋਇਆ ਹੋਇਆ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਇਹਦੇ ਘੇਰੇ ਤੇ ਵਰਕ ਹੈ ਜੀ, ਬੇਲਾਂ ਪਾਈਆਂ ਹੋਈਆਂ ਘੇਰੇ ਤੇ, ਤੇ ਨਾਲ ਹੀ ਇਹਦੇ ਸਲੀਵਸ ਦੇ ਵਰਕ ਹੈ ਜੀ। ਆਹ ਚੈੱਕ ਕਰੋ, ਪੂਰੀ ਫਿਨਿਸ਼ਿੰਗ ਦੇ ਨਾਲ ਇਹ ਰੈਡੀ ਹੋਇਆ ਵਾ। ਜੇ ਕਿਸੇ ਮੇਰੀ ਭੈਣ ਨੇ ਬਾਟਮ ਤੇ ਕਰਵਾਉਣਾ, ਬਾਟਮ ਤੇ ਵੀ ਹੋ ਸਕਦਾ, ਗਲੇ ਤੇ ਵੀ ਹੋ ਸਕਦਾ। ਤੁਸੀਂ ਆਪਦੀ ਚੁਆਇਸ ਅਨੁਸਾਰ ਇਹ ਵਰਕ ਰੈਡੀ ਕਰਵਾ ਸਕਦੇ ਹੋ। ਜੇ ਕਿਸੇ ਮੇਰੀ ਭੈਣ ਨੂੰ ਐਵੇਂ ਦੇ ਵਰਕ ਦਾ ਪਸੰਦ ਆ, ਐਵੇਂ ਦਾ ਵਰਕ ਕਰਵਾਉਣਾ ਹੋਵੇ, ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਆਪਣਾ ਆਰਡਰ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ। ਜੋ ਵੀ ਭੈਣ ਭਰਾ ਇਸ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.